ਮਾਛੀਵਾੜਾ ਸਾਹਿਬ ਵਿੱਚ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ ਜਦੋਂ ਸ਼੍ਰੀ ਫਤਹਿਗੜ੍ਹ ਸਾਹਿਬ ਜਾ ਰਹੀਆਂ ਸੰਗਤਾਂ ਦੀਆਂ ਦੋ ਟਰਾਲੀਆਂ ਨੇੜੇ ਕਾਲੜਾ ਪੈਲਸ ਕੋਲ ਪਲਟ ਗਈਆਂ। trolley ਵਿੱਚ ਬੈਠੀ ਸੰਗਤ ਅਤੇ ਚਾਲਕਾਂ ਨੇ ਦੱਸਿਆ ਹੈ ਕਿ ਓਵਰਟੇਕਰ ਕਰਨ ਦੀ ਕਾਹਲ ਵਿੱਚ ਇਹ ਹਾਦਸਾ ਵਾਪਰਿਆ ਹੈ। ਇਹਨਾਂ ਦੋਨਾਂ ਟਰਾਲੀਆਂ ਵਿੱਚ ਪੈਂਤੀ ਤੋਂ ਚਾਲੀ ਦੇ ਕਰੀਬ ਸੰਗਤ ਬੈਠੀ ਸੀ। ਸੰਗਤ ਦੇ ਮਾਮੂਲੀ ਸੱਟਾਂ ਲੱਗੀਆਂ ਹਨ। ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ। ਉੱਥੇ ਲੰਘੇ ਜਾਂਦੇ ਰਾਹਗੀਰਾਂ ਨੇ ਐਂਬੂਲੈਂਸ ਅਤੇ ਪੁਲਿਸ ਨੂੰ ਸੂਚਿਤ ਕੀਤਾ। ਕਿਸੇ ਵੀ ਵਿਅਕਤੀ ਦੇ ਗੰਭੀਰ ਸੱਟਾਂ ਲੱਗਣ ਦਾ ਸਮਾਚਾਰ ਨਹੀਂ ਹੈ। ਪਤਾ ਲੱਗਿਆ ਹੈ ਕਿ ਜੋ tractor ਚਲਾ ਰਿਹਾ ਸੀ ਉਸ ਦੀ ਉਮਰ ਵੀ ਕਰੀਬ ਅਠਾਰਾਂ ਸਾਲ ਦੇ ਦੱਸੀ ਜਾ ਰਹੀ ਹੈ। ਟਰੈਕਟਰਾਂ ਦੀ ਸਪੀਡ ਜ਼ਿਆਦਾ ਹੋਣ ਕਾਰਨ ਜਦੋਂ ਓਵਰਟੇਕ ਕਰ ਰਿਹਾ ਸੀ ਤਾਂ ਦੂਸਰਾ ਲੜਕਾ ਘਬਰਾ ਗਿਆ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਆਓ ਵੇਖਦੇ ਹਾਂ ਪੂਰੀ ਖਬਰ।
ਮਾੜਾ ਜਿਹਾ ਨਾਂ ਦੱਸ ਦਿਓ।
ਮੇਰਾ ਨਾਮ ਸੁਖਮੰਦਰ ਸਿੰਘ, ਢੋਂਡਵਾਲ ਤੋਂ tractor ਆ ਰਿਹਾ ਸੀਗਾ ਇਹ।
ਅੱਛਾ ਜੀ।
ਯਾਤਰਾ ਜਾ ਰਹੀ ਫਤਿਹਗੜ੍ਹ ਸਾਹਿਬ।
ਅੱਛਾ ਜੀ।
ਤੇ ਉਹ tractor ਵਾਲੇ ਦੇ ਪਿੱਛੋਂ ਸਾਡੇ ਨਾਲ ਗੜੀ ਫਾਈਲਮੈਂਟ ਤੋਂ।
ਅੱਛਾ।
ਤੇ ਉਹ ਇਹ tractor ਜਾਂਦਾ ਪਿਆ ਰੋਡ ਤੇ, ਉਹ ਕ੍ਰੋਸ ਕਰਨ ਲੱਗੇ ਨੇ, ਮੂਹਰੇ ਕੱਟ, ਉਹ ਤੋਂ ਸੰਭਲਿਆ ਨਹੀਂ, ਕੱਟ ਵੱਜ ਗਿਆ ਮੂਹਰੇ।
ਅੱਛਾ ਜੀ।
ਤੇ ਉਹਦੀ ਜਿਹੜੀ ਟਰੈਲੀ ਸੀ, ਉਹ ਟਰੈਲੀ ਸਿੱਧੀ tractor 'ਚ ਵੱਜੀ ਆ ਗਈ। ਉਹਦੇ ਕਾਰਨ ਬਚਾਅ ਹੋ ਗਿਆ, ਫਿਰ ਵੀ ਆਪ ਪੂਰਾ ਨਾ ਕਰਕੇ ਬਚਾਅ ਹੋ ਗਿਆ। ਸੱਟਾਂ ਕਾਫੀ ਲੱਗੀਆਂ ਵਿੱਚ ਮੁੰਡਿਆਂ ਦੇ, ਪਰ ਬਚਾਅ ਫਿਰ ਵੀ ਜ਼ਿਆਦਾ ਡੂੰਘੀਆਂ ਸੱਟਾਂ ਲੱਗੀਆਂ। ਤੇ ਗਲਤੀ ਸਾਰੀ ਉਹ tractor ਵਾਲੇ ਦੇ, ਮੂਹਰੇ ਕੱਟ ਵੱਜ ਗਿਆ।
ਸਾਰੇ ਜਿਹੜਾ ਮੋਹਰੇ tractor ਉਹਦੀ?
ਹਾਂਜੀ, ਉਹ ਤੋਂ ਕੱਟ ਵੱਜ ਗਿਆ। ਪਹਿਲਾਂ ਮੂਹਰੇ ਨਹੀਂ ਸੀ, ਉਹ ਪਿੱਛੇ ਸੀ।
ਅੱਛਾ, ਉਹ
ਉਹ ਅੱਗੇ ਕ੍ਰੋਸ ਕਰਨ ਲੱਗਾ, ਉਹ ਅ, ਕਰਨ ਲੱਗਾ ਤੇ ਮੂਹਰੇ ਗੱਡੀ ਆ ਗਈ, ਉਹ ਤੋਂ ਇੱਕ ਸੰਭਲਿਆ ਨਹੀਂ।
ਅੱਛਾ, ਉਹ ਤੋਂ ਸੰਭਲਿਆ ਨਹੀਂ।
ਮੁੰਡਾ ਵੀ ਪੰਦਰਾਂ ਸੋਲਾਂ ਸਾਲ ਦਾ ਹੀ ਹੈ ਮੁੰਡਾ।
ਹਾਂਜੀ, ਤੇ ਮੂਹਰੇ ਉਹਨੇ tractor ਮਾਰਤਾ ਤੇ ਮੁੰਡਾ ਵੀ ਹਲਕੀ ਉਮਰ ਦਾ ਸੀਗਾ।
ਪੰਦਰਾਂ ਸੋਲਾਂ ਸਾਲ ਦਾ।
ਤੇ ਉਹ ਤੋਂ tractor ਨਹੀਂ ਸੰਭਲਿਆ ਗਿਆ।
ਨਾਬਾਲਗ ਸੀ ਮੁੰਡਾ?
ਨਹੀਂ, ਨਾਬਾਲਗ ਤਾਂ ਨਹੀਂ, ਸਹੀ ਉਮਰ ਅਠਾਰਾਂ ਸਾਲ ਦੀ ਉਮਰ ਤਾਂ ਹੋਏਗੀ, ਪਰ ਫਿਰ ਵੀ ਚਲੋ ਕਹਿੰਦਾ ਮਤਲਬ ਵੀ ਨਹੀਂ ਸੰਭਲਿਆ, ਘਬਰਾ ਗਿਆ ਜਿੱਦਾਂ ਲਾ ਲਓ। ਬਾਕੀ ਫਿਰ ਵੀ ਚਲੋ ਹੋ ਗਿਆ।
ਬਚਾਅ ਹੋ ਗਿਆ।
ਇੰਨਾ ਵੀ ਸਾਡਾ
ਤੁਹਾਡੇ ਕਿਸੇ ਸੰਗਤ ਦੇ ਸੱਟ ਕੋਈ ਲੱਗੀ?
ਨੋਰਮਲ ਸੱਟਾਂ ਮਾੜੇ ਮੋਟੇ ਤਿੰਨ ਚਾਰ ਜਣੇ ਲੱਗ ਗਏ।
ਅੱਛਾ, ਉਹ ਕਿੱਥੇ ਉਹਨਾਂ ਨੂੰ ਭੇਜ ਦਿੱਤਾ?
ਇਹ ਨਾਲ ਦੇ ਹਸਪੀਟਲ ਤੇ ਮਾੜਾ ਮੋਟਾ ਨੁਕਸਾਨ।
ਅੱਛਾ, ਚਲੋ ਠੀਕ।
ਅੱਗੇ ਨਾ ਉਹਨੂੰ ਕਿਤੇ ਕੱਟ ਮਾਰਤਾ, ਨਾਲ ਇਹ ਵੀ ਵਿਚਾਰੇ ਹੁਣ ਰੋਲੇ ਗਏ। ਅੱਛਾ, ਕੱਟ ਇਹਨਾਂ ਨੇ ਮਾਰਿਆ? ਉਹਨਾਂ ਨੇ ਕੱਟ ਮਾਰਿਆ ਪਾਲੇ tractor ਵਾਲਿਆਂ ਨੇ।
ਇਹ ਕਿੱਥੋਂ ਆ ਰਹੇ ਸੀ ਤੁਸੀਂ?
ਇਹ ਆਪਣਾ ਆਟਾ ਪਿੰਡ ਆ ਵੀਰੇ ਢੋਲਣ ਵਾਲਾ।
ਅੱਛਾ ਜੀ।
ਨਾਲ ਦੇ ਮੁੰਡੇ ਹੁਣੇ ਹੀ ਤਾਂ ਆਏ, ਘੰਟਾ ਹੋਇਆ ਤੁਰੇ ਆ ਉੱਥੇ ਢੋਲਣ।
ਜਾਣਾ ਕਿੱਥੇ ਸੀਗਾ?
ਫਤਿਹਗੜ੍ਹ ਸਾਹਿਬ।
ਅੱਛਾ, ਕਿੰਨੀ ਕੁ ਸੰਗਤ ਸੀ ਇਹ ਚ?
ਇਹ ਚ ਸੀਗੇ ਮੇਰੇ ਨਾਲ ਵੀਹ ਪੱਚੀ ਹੋਣੇ ਆ ਸਿੰਘ।
ਇਹ ਦੋਨੇ ਟਰੈਲੀਆਂ ਫਤਿਹਗੜ੍ਹ ਸਾਹਿਬ ਵਾਲੀਆਂ ਸੀ?
ਹਾਂ, ਦੋਵੇਂ ਟਰਾਲੀਆਂ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ।
ਦੋਵੇਂ ਇੱਕੋ ਪਿੰਡ ਦੀਆਂ?
ਉਹ ਨਹੀਂ, ਪਿੰਡ ਲੱਗ ਉਹ ਲੱਗ ਲੱਗ
ਕਿ ਬਹੁਤ ਬਚਾਅ ਹੋ ਗਿਆ।
ਨਹੀਂ, ਟਰਾਲੀਆਂ ਪਲਟ ਜਾਣੀਆਂ ਘੁੰਮ।
ਇਹ ਤਾਂ ਤੁਹਾਡੇ ਪਾਪਾ ਨੇ ਰੋਕ ਲਈ trolley.
ਮੇਰਾ ਕਰਕੇ ਬਚਾਅ ਹੋ ਗਿਆ ਜੀ, ਦਾ ਬਚਾਅ ਵੀ ਹੁੰਦਾ ਹੀ ਨਹੀਂ। ਤੁਹਾਡੇ ਵਾਂਗੂ ਸਾਰੇ ਬੰਦੇ ਹੁਣ ਬਦਲਦੇ ਇੱਕ ਟਾਇਰ, ਸ਼ੁਕਰ ਕਰੋ ਗੱਡੀ ਆਹ ਟਾਇਰ ਦੇ ਥੱਲੇ, ਟਾਇਰ ਤੇ ਲੱਤ ਆ ਗਈ।
ਇੱਕ ਬੰਦਾ ਲੱਤ ਥੱਲੇ ਤੋਂ ਕੱਢੀ ਆ ਟਾਇਰ ਦੀ।
ਟਾਇਰ ਦੇ ਥੱਲੇ ਲੱਤ ਕੱਢੀ ਇਹਦੇ।
ਇੱਕ ਬੰਦੇ ਟਾਇਰ
ਉਹ ਟਾਇਰ ਦਾ ਮਿੱਟੀ ਪੱਟੀ, ਮਿੱਟੀ ਪੱਟ ਕੇ ਆਹ ਮਿੱਟੀ ਪੱਟ ਕੇ ਅਸੀਂ ਟਾਇਰ ਦੇ ਥੱਲੋਂ ਉਹਦੇ ਲੱਤ ਕੱਢੀ ਸੀ, ਇਹ ਲੱਤ ਖਿੱਲਦੀ ਨਹੀਂ ਸੀ।
ਟਾਇਰ ਦੇ
ਦਸ ਬੰਦਿਆਂ ਨੇ ਟਾਇਰ ਚੱਕਿਆ ਉਹ।
ਚਰਦਾ ਨਹੀਂ ਹੋਈ।
ਕੋਈ ਜਾਨੀ ਬਚਾਅ ਹੋ ਗਿਆ।
ਬਚਾਅ ਹੋ ਗਿਆ, ਉਹਦਾ ਬਚਾਅ ਹੋ ਗਿਆ। ਉਹਦਾ ਲੱਤ ਬਚਾਅ ਹੋ ਗਈ। ਸਾਡੇ ਇੱਕ ਜਿਹੜਾ ਮੁੰਡੇ ਤੇ ਸੀਗੇ, ਉਹਦੇ ਕਿੱਲ ਬਚਾ ਅੱਠ ਹਜ਼ਾਰ ਨਿਕਲਿਆ, ਦੋ ਇੰਚੀ ਤੇ ਕਿੱਲ ਚ ਵੜਿਆ।
ਇਹ ਕਿੰਨੀ ਕੁ ਸੰਗਤ ਬੈਠੀ ਸੀ?
ਹਸਪਤਾਲ ਲੈ ਕੇ ਚੱਕ ਕੇ।
ਕਿੰਨੀ ਕੁ ਸੰਗਤ ਬੈਠੀ ਸੀ?
ਸੰਗਤ ਉਹਦੇ ਵਿੱਚ ਚਾਲੀ ਪੰਜਾਹ ਬੰਦੇ।
ਅੱਛਾ, ਇਹਦੇ ਵਿੱਚ?
ਇਹਦੇ ਵਿੱਚ ਵੀ ਸੀਗੇ ਇੰਨੇ ਚਾਲੀ ਪੰਜਾਹ ਚਾਲੀ ਪੰਜਾਹ ਕੇ ਇਹਦੇ ਵਿੱਚ ਸੀਗੇ, ਚਾਲੀ ਪੰਜਾਹ ਉਹਦੇ ਵਿੱਚ ਸੀਗੇ।
ਤੀਹ ਪੈਂਤੀ।
ਅੱਛਾ, ਅਜੇ ਜਾਣਾ ਸੀ ਫਤਿਹਗੜ੍ਹ ਸਾਹਿਬ?
ਫਤਹਿਗੜ੍ਹ ਸਾਹਿਬ ਜਾ ਰਹੇ ਆ, ਹਲੇ ਹਲੇ ਆ ਰਹੇ trolley, ਉਹ ਵੀ ਖੱਟੀ ਕਿੱਥੀ ਤੁਰੀ, ਇਹ ਵੀ ਇਕੱਠੇ ਤੁਰੀ।
ਹੁਣ ਫਿਰ ਹੁਣ ਜਾਣ ਦਾ ਪਲਾਨ ਹੈ?
ਦੇਖਦੇ ਆ ਜੀ, ਹੁਣ ਆਹ ਜਾਣ ਦਾ ਪਲਾਨ ਤਾਂ ਰਿਹਾ ਹੀ ਨਹੀਂ ਹੈਗਾ ਮਾਲ ਤੱਕ ਮਾਲ।
ਸੱਟਾਂ ਕਿੰਨੀਆਂ ਕੁ ਲੱਗੀਆਂ?
ਸੱਟਾਂ ਜਾਂ ਸਾਡੇ
ਜਾਓ, ਜਿਹੜਾ ਬੰਦਾ ਗੱਡੀ ਚਲਾਉਂਦਾ ਸਿੰਸੀਅਰ ਬੰਦੇ ਨੂੰ ਡਰਾਈਵਰ ਬਣਾਓ।
ਮੈਂ ਕਿਹਾ ਜੀ ਡਰਾਈਵਰ ਤਾਂ ਮੁੰਡੇ ਕੋਲ ਜਾ, ਡਰਾਈਵਰ ਸੜਕ ਦੇ ਮੁੰਡਾ ਉਹ ਡਰਾਈਵਰ ਸੀਗਾ, ਉਹ ਏਦਾਂ ਦਾ ਨਹੀਂ ਹੈਗਾ, ਕੱਚਾ ਨਹੀਂ ਸੀਗਾ ਮੁੰਡਾ, ਠੀਕ ਸੀਗਾ ਉਹ। ਅੱਗੇ trolley tractor ਉਹ ਚਲਾਉਂਦਾ ਵਾ।
ਸੰਭਲਿਆ ਨਹੀਂ।
ਉਹ ਨਹੀਂ ਹੈਗਾ ਟਰੈ- trolley ਵੀ tractor ਉਹਦੇ ਕੋਲ ਬਲਾਰੋ ਗੱਡੀ ਆ, tractor ਵੀ ਆ ਸਭ।
ਹਾਦਸਾ ਕਿਵੇਂ ਵਾਪਰਿਆ ਇਹ?
ਹਾਂਜੀ?
ਕਿਵੇਂ ਵਾਪਰਿਆ ਹਾਦਸਾ?
ਹਾਦਸਾ ਜੀ ਹੁਣ ਪਾਸ ਕਰ ਰਿਹਾ ਸੀਗਾ ਇਹ ਇਹ ਪਾਸ ਕਰਦਾ ਸੀਗਾ, ਪਾਸ ਕਰਦੇ ਨੂੰ ਹੋ ਗਿਆ ਕੰਮ। ਪਾਸ ਕਿਆ, ਇਹ ਕਹਿੰਦਾ ਮੈਂ ਭਜਾ ਕੇ ਮੋਰ ਕਰ ਮੌਕਦਾ ਪਿਆ ਪਾਸ ਕਰ।
ਇਹ ਗੱਲ ਨਹੀਂ ਹੋਈ।
ਜਿਨ੍ਹਾਂ ਦਾ
ਪਾਸ ਹੀ ਹੋਇਆ।
ਹੋਈ ਇਹ ਮੈਂ ਕਰਦਾ, ਸਾਡੇ tractor ਦਾ ਆਲਰੇਡੀ ਪਹਿਲਾਂ ਹੀ ਮਾਰਿਆ ਸੀਗਾ।
ਪਾਸ ਇਹ ਇਹ ਪਾਸ ਪਾਸ ਹੋਇਆ ਉਹ ਕਰਨ ਲੱਗਾ।
ਆ ਰਹੀ ਸੀਗੀ। ਇਹ
ਪਾਸ ਕਰ ਦੇਣਾ ਇਹ ਨਹੀਂ ਦੇਖਿਆ ਕਿ tractor ਆ ਰਿਹਾ, trolley ਆ ਰਹੀ ਹੈ, ਠੀਕ ਆ, ਇਹਨਾਂ ਪਾਸ ਕੀਤਾ।
ਹੋਇਆ ਤਾਂ ਪਾਸ ਵਾਲੇ ਆ।
ਤਿੰਨ ਚਾਰ ਵਜੇ ਉਹਦਾ tractor.
ਬ੍ਰਦਰ, ਕੋਈ ਬੱਚਾ ਕੋਈ ਨੁਕਸਾਨਿਆ ਤਾਂ ਨਹੀਂ ਗਿਆ?
ਕੋਈ ਨੁਕਸਾਨ ਨਹੀਂ ਹੈ।
ਠੀਕ ਹੈ। ਇਹ ਹੋਇਆ ਓਵਰਟੇਕ ਕਰਨ ਵੇਲੇ ਹੀ ਹੋਇਆ?
ਓਵਰਟੇਕ
ਓਵਰਟੇਕ ਕਰਿਆ ਤੇ ਇਹ ਮੁੰਡੇ ਡਰ ਗਏ।
ਓਵਰਟੇਕ ਕਰਦਾ ਰਿਹਾ ਕਾਫੀ ਅੱਧਾ ਕਿਲੋਮੀਟਰ।
ਇਹ ਟਰਾਲੀਆਂ ਦਾ ਕੋਈ ਰੇਸ ਲਗਾ ਰਹੇ ਸੀ ਜਾਂ ਕੀ
ਰੇਸ ਰੇਸ ਲਗਾ ਰਹੇ ਸੀ।
ਓਵਰਟੇਕ ਕਰਿਆ, ਮੁੰਡਾ ਡਰ ਗਿਆ।
ਓਵਰਟੇਕ ਕਰਨ ਲੱਗੇ ਤਾਂ ਸੰਭਲਿਆ ਨਹੀਂ।
ਨਵਾਂ ਡਰਾਈਵਰ ਸੀ ਮੁੰਡਾ?
ਨਹੀਂ ਨਹੀਂ ਐਸੇ ਹੀ ਉਹਨੇ ਬਚਾਅ ਕਰਿਆ ਨਾ।
ਨਹੀਂ, ਨਹੀਂ। ਉਹ tractor ਕਰਕੇ
ਬਚਾਅ ਕਰ ਲਿਆ।
ਕਿੰਨੀ ਕੁ ਉਮਰ ਦਾ ਸੀਗਾ ਇਹ ਮੁੰਡਾ?
ਹੁਣ ਅਠਾਰਾਂ ਉੱਨੀ ਸਾਲ ਦਾ ਹੋਣਾ।
ਕਿਹੜਾ ਮੁੰਡਾ ਜਿਹੜਾ ਚਲਾਉਂਦਾ ਸੀ?
ਆਪਣਾ ਮੁੰਡਾ ਤਾਂ ਹੋਣਾ ਬਾਈ ਤੇਈ ਸਾਲ ਦਾ।
ਬਾਈ ਤੇਈ ਸਾਲ।
ਨਹੀਂ, ਇਹਦਾ ਆਪਣਾ ਮੁੰਡਾ ਤਾਂ ਬਾਈ।
ਨਹੀਂ ਨਹੀਂ, ਉਹ ਉਹਦਾ ਅਠਾਰਾਂ ਉੱਨੀ ਸਾਲ ਦਾ ਲਾਇਸੈਂਸ ਬਣਿਆ।
ਮਾੜਾ ਜਿਹਾ ਨਾਂ ਦੱਸ ਦਿਓ।
ਮੇਰਾ ਨਾਮ ਸੁਖਵਿੰਦਰ ਸਿੰਘ, ਢੋਂਡਵਾਲ ਤੋਂ tractor ਆ ਰਿਹਾ ਸੀ।